ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਤੇ ਨਿੱਘੀ ਗੋਦ ਦੇ ਵਿੱਚ ਬੈਠੇ ਹੋਏ ਸਤਸੰਗੀ ਜਨੋ, ਕੁੱਲ ਦੁਨੀਆ ਦੇ ਮਾਲਕ ਅਕਾਲ ਪੁਰਖ ਵਾਹਿਗੁਰੂ ਜੀ, ਪਰਮ ਪਿਤਾ ਪਰਮੇਸ਼ਵਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸੱਚੇ ਪਾਤਸ਼ਾਹ ਜੀ ਨੇ ਅਪਾਰ ਮਿਹਰ ਬਖਸ਼ਿਸ਼ ਕਰਕੇ ਜੋ ਆਪਾਂ ਸਾਰਿਆਂ ਰਲ ਮਿਲ ਕੇ ਸਮਾਗਮ ਸ਼ੁਰੂ ਕੀਤੇ ਹਨ ਸਫਰੇ ਸ਼ਹਾਦਤ ਦੇ, ਉਹਦਾ ਅੱਜ ਦੂਜਾ ਦਿਨ ਗੁਰੂ ਮਹਾਰਾਜ ਦੀ ਚਰਨਾਂ ਦੇ ਵਿੱਚ ਰਲ ਮਿਲ ਕੇ ਮਨਾ ਰਹੇ ਤੇ ਹਾਜ਼ਰੀ ਭਰ ਰਹੇ ਹਾਂ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਕੱਲ ਅਸੀਂ ਜੋ ਇਤਿਹਾਸ ਦੀ ਵਿਚਾਰ ਕਰ ਰਹੇ ਸੀ, ਉਹਦੇ ਵਿੱਚ ਥੋੜਾ ਥੋੜਾ ਜੋ ਅਨੰਦਪੁਰ ਸਾਹਿਬ ਜੀ ਦਾ ਇਤਿਹਾਸ ਹੈ, ਕਿਵੇਂ ਅਨੰਦਪੁਰ ਸਾਹਿਬ ਹੋਂਦ ਵਿੱਚ ਆਇਆ, ਕਿਵੇਂ ਚੱਕ ਨਾਨਕੀ ਵਸਾਇਆ ਗਿਆ ਤੇ ਕਿਵੇਂ ਜਿਹੜਾ ਹੈ ਅਨੰਦਪੁਰ ਸਾਹਿਬ ਦੇ ਵਿੱਚ ਗੁਰੂ ਮਹਾਰਾਜ ਨੇ ਅੰਮ੍ਰਿਤ ਸੰਚਾਰ ਦੀ ਦਾਤ ਗੁਰਸਿੱਖਾਂ ਨੂੰ ਦਿੱਤੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਗੁਰਗੱਦੀ ਦੀ ਦਾਤ ਦਿੱਤੀ ਗਈ, ਫਰਲੇ ਦੀ ਰਸਮ ਜਿਹੜੀ ਉੱਥੇ ਚੱਲੀ। ਇਸ ਤਰ੍ਹਾਂ ਕਈ ਜਿਹੜੀਆਂ ਆਪਾਂ ਘਟਨਾਵਾਂ ਦੇ ਜ਼ਿਕਰ ਜਿਹੜੇ ਹਨ, ਉਹ ਕੱਲ੍ਹ ਦੇ ਥੋੜ੍ਹੇ ਥੋੜ੍ਹੇ ਆਪਾਂ ਵਿਚਾਰ ਜਿਹੜੀ ਹੈ ਉਹ ਕੀਤੀ ਸੀ। ਤੇ ਜਦੋਂ ਇਹ ਸਾਰੇ ਔਰ ਜਦੋਂ ਆਪਾਂ ਗੱਲ ਕਰਦੇ ਹਾਂ ਅਨੰਦਪੁਰ ਸਾਹਿਬ ਦੀ, ਉਹਦੇ ਵਿੱਚ ਜਦੋਂ ਪਹਿਲਾਂ ਵੀ ਕਰੀਬ 1685 ਤੋਂ 86 ਦੇ ਵਿੱਚ ਜਿਹੜੀ ਹੈ ਉਹ ਜੰਗ ਉਦੋਂ ਤੋਂ ਸ਼ੁਰੂ ਹੋ ਗਈ ਹੈ ਤੇ ਉਸ ਤੋਂ ਬਾਅਦ ਅਨੰਦਪੁਰ ਸਾਹਿਬ ਤੱਕ ਜਿਹੜੀਆਂ ਹਨ, ਅਨੰਦਪੁਰ ਸਾਹਿਬ ਦੇ ਉੱਤੇ ਵੀ ਪਹਿਲਾਂ ਹਮਲੇ ਹੋ ਚੁੱਕੇ ਆ। ਤੇ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅਸੀਂ ਜਦੋਂ ਪਿੱਛੇ ਵਿਚਾਰਿਆ ਹੈ ਕਿ ਜਦੋਂ ਪਹਿਲਾਂ ਰਾਜਾ ਅਜਮੇਰ ਚੰਦ ਤੇ ਕੇਸਰੀ ਚੰਦ, ਇਹਨਾਂ ਨੇ ਪਹਿਲਾਂ ਬੜੇ ਹਮਲੇ ਨਾਲ ਦੂਸਰੇ ਲੋਕਾਂ ਦੇ ਨਾਲ ਰਲ ਕੇ, ਕਾਂਗੜੇ ਦੇ ਰਾਜੇ ਜਿਹੜੇ ਤੇ ਬਾਈ ਧਾਰ ਦੇ ਰਾਜੇ, ਉਹਨਾਂ ਸਾਰਿਆਂ ਦੇ ਨਾਲ ਰਲ ਕੇ ਤੇ ਇਹ ਹਮਲੇ ਸ਼ੁਰੂ ਕੀਤੇ। ਤੇ ਉਸ ਤੋਂ ਬਾਅਦ ਜਦੋਂ ਹੁਣ ਜਿਹੜਾ ਰਾਜਾ ਕੇਸਰੀ ਚੰਦ ਹੈ, ਇਹ ਤਾਂ ਚੜ੍ਹਾਈ ਕਰ ਗਿਆ ਹੋਇਆ, ਇਹ ਭਾਈ ਉਦੇ ਸਿੰਘ ਦੇ ਹੱਥੋਂ ਮਾਰਿਆ ਗਿਆ ਸੀ। ਤੇ ਉਸ ਤੋਂ ਬਾਅਦ ਜਿਹੜੀ ਵਾਰੀ ਹੁਣ ਆਉਂਦੀ ਹੈ ਅਜਮੇਰ ਚੰਦ ਦੀ, ਇਹਨੇ 1705 ਦੇ ਵਿੱਚ ਹੀ ਪਹਿਲਾਂ ਦੋ ਦਿਨ ਲਗਾਤਾਰ ਘੇਰਾ ਪਾਈ ਰੱਖਿਆ ਤੇ 2 ਦਿਨ ਜੰਗ ਹੁੰਦੀ ਰਹੀ ਮਾਰਚ ਮਹੀਨੇ ਦੇ ਕੇਵਲ। ਤੇ ਜਦੋਂ ਇਹਨੂੰ ਉਹਦੇ ਵਿੱਚ ਵੀ ਹਾਰ ਹੋਈ, ਇਹਦਾ ਨੁਕਸਾਨ ਵੀ ਹੋਇਆ ਤੇ ਉੱਥੋਂ ਭੱਜ ਗਿਆ।
ਤੇ ਇਹ ਨਾਲ ਨਾਲ ਜਦੋਂ ਆਪਾਂ ਕਈ ਵਾਰੀ ਜਿਨ੍ਹਾਂ ਨੇ ਚਾਰ ਸਾਹਿਬਜ਼ਾਦੇ ਬੱਚਿਆਂ ਨੇ ਫਿਲਮ ਆਪਾਂ ਸਾਰਿਆਂ ਨੇ ਦੇਖੀ ਹੈ, ਤੇ ਉਹਦੇ ਵਿੱਚ ਜਦੋਂ ਅਸੀਂ ਫਿਲਮ ਦੇਖਦੇ ਹਾਂ ਤੇ ਉਹਦੇ ਵਿੱਚ ਪੈਂਦੇ ਖਾਂ ਆਉਂਦਾ ਆ, ਉਹ ਜਿਹੜਾ ਪੈਂਦੇ ਖਾਂ ਆ ਉਹਨੂੰ ਵੀ ਪੈਸੇ ਦੇ ਕੇ 22 ਧਾਰ ਦੇ ਜਿਹੜੇ ਇਹ ਰਾਜੇ ਆ ਅਜਮੇਰ ਚੰਦ ਹੋਣੀ, ਇਹ ਪੈਸੇ ਦੇ ਕੇ ਗੁਰੂ ਸਾਹਿਬ ਦੇ ਉੱਤੇ ਹਮਲਾ ਕਰਾਉਂਦੇ ਆ। ਪੈਂਦੇ ਖਾਂ ਜਦੋਂ ਆਉਂਦਾ ਹੈ, ਜਿਹੜੀ ਚਮਕੌਰ ਸਾਹਿਬ ਦੇ ਵਿੱਚ ਵੀ ਜੰਗ ਹੁੰਦੀ ਹੈ ਸੈਦ ਖਾਨ ਦੇ ਨਾਲ, ਉਹ ਵੀ ਜਿਹੜੇ ਇਹ ਪਹਾੜੀ ਰਾਜੇ ਉਹਨਾਂ ਨੂੰ ਜਿਹੜੇ ਪੈਸੇ ਦੇ ਕੇ ਤੇ ਫਿਰ ਇਹ ਜੰਗ ਕਰਵਾਉਂਦੇ ਆ। ਇਹਨਾਂ ਦੇ ਵਿੱਚੋਂ ਸੱਚੇ ਪਾਤਸ਼ਾਹ ਜੀ ਦੀਆਂ ਜਿੱਤਾਂ ਹੁੰਦੀਆਂ, ਜਿਹੜੇ ਗੁਰਸਿੱਖ ਪਿਆਰੇ ਆ ਉਹ ਬੜੇ ਸਿਦਕ ਦੇ ਨਾਲ ਗੁਰੂ ਮਹਾਰਾਜ ਨੂੰ ਡੈਡੀਕੇਟ ਹੋ ਕੇ ਇਹਨਾਂ ਜੰਗਾਂ ਦੇ ਵਿੱਚ ਸ਼ਮੂਲੀਅਤ ਕਰਦੇ ਆ ਤੇ ਜਿੱਤ ਪ੍ਰਾਪਤ ਹੁੰਦੀ ਹੈ। ਤੇ ਹੁਣ ਇਹਨਾਂ ਦੀ ਕਿਸੇ ਪਾਸੇ ਤੋਂ ਵੀ ਵਾਹ ਨਹੀਂ ਜਾਂਦੀ ਕਿ ਕਿਵੇਂ ਅਸੀਂ ਅਨੰਦਪੁਰ ਸਾਹਿਬ ਜੀ ਨੂੰ ਜਿਹੜਾ ਹੈ ਉਹ ਫਤਿਹ ਕਰੀਏ, ਕਿਵੇਂ ਗੁਰੂ ਸਾਹਿਬ ਜੀ ਨੂੰ ਜਿਹੜਾ ਅਸੀਂ ਪਕੜੀਏ ਜਾਂ ਉਹਨਾਂ ਨੂੰ ਅਸੀਂ ਮਾਰ ਲਈਏ, ਉਹਨਾਂ ਨੂੰ ਸ਼ਹੀਦ ਕਰ ਲਈਏ, ਤੇ ਕਿਵੇਂ ਉਹਨਾਂ ਦੇ ਕੋਲੋਂ ਅਨੰਦਪੁਰ ਸਾਹਿਬ ਅਸੀਂ ਖਾਲੀ ਕਰਵਾ ਲਈਏ। ਇਹਨਾਂ ਦਾ ਟਿਲ ਚੋਟੀ ਦਾ ਜਿਹੜਾ ਜ਼ੋਰ ਹੈ ਉਹ ਲੱਗਿਆ ਹੋਇਆ ਸੀ। ਤੇ ਇਹਨੇ ਫਿਰ ਹੁਣ ਜਿੰਨੇ ਵੀ ਜਿਹੜੇ ਬਾਈ ਧਾਰ ਦੇ ਰਾਜੇ ਹੈ ਕਾਂਗੜੇ ਦੇ, ਤੇ ਜਿਹੜੀ ਆਪਾਂ ਕੱਲ੍ਹ ਗੱਲ ਕੀਤੀ ਸੀ ਉਹਨਾਂ ਦੇ ਨਾਲ ਤੇ ਨਾਲ ਹੀ ਜਿਹੜੀ ਹੈ ਇਹਦਾ ਸੰਪਰਕ ਹੈ ਉਹ ਜੰਮੂ ਦੀਆਂ ਫੌਜਾਂ ਦੇ ਨਾਲ, ਉਹਨਾਂ ਦੇ ਫੌਜਦਾਰ ਲਾਹੌਰ ਦੇ, ਮੁਲਤਾਨ ਦੇ, ਦਿੱਲੀ ਦੇ, ਸਰਹੰਦ ਦੇ, ਇਹ ਸਾਰਿਆਂ ਦੇ ਨਾਲ ਇਹਦਾ ਇਸ ਚੀਜ਼ ਦੇ ਉੱਤੇ ਰਾਬਤਾ ਕਾਇਮ ਹੈ ਕਿ ਕਿਵੇਂ ਪਹਿਲਾਂ ਤਾਂ ਮੈਂ ਸ਼ੁਰੂ ਕਰਦਾ ਤੇ ਜੇ ਨਹੀਂ ਗੱਲ ਬਣਦੀ ਤੇ ਫਿਰ ਕਿਵੇਂ ਅਸੀਂ ਸਾਰਿਆਂ ਨੇ ਰਲ ਕੇ ਘੇਰਾ ਪਾ ਕੇ ਤੇ ਇਹ ਗੁਰੂ ਮਹਾਰਾਜ ਜੀ ਨੂੰ ਜਿਹੜਾ ਆ ਇਹ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚੋਂ ਕੱਢਣਾ ਆ ਤੇ ਜਾਂ ਇਹਨਾਂ ਨੂੰ ਸ਼ਹੀਦ ਕਰਨਾ, ਅਨੰਦਪੁਰ ਖਾਲੀ ਕਰਾਉਣਾ, ਇਹ ਸਾਡੇ ਲਈ ਖਤਰਾ ਹੈ। ਇਹਨਾਂ ਦਾ ਨਗਾਰਾ ਵੱਜਦਾ, ਇਹਨਾਂ ਦੇ ਜੈਕਾਰੇ ਗੂੰਜਦੇ, ਇਹਨਾਂ ਦੀ ਜਿਹੜੀਆਂ ਕਲਗੀਆਂ, ਇਹਨਾਂ ਦੇ ਉੱਤੇ ਸਿਰ ਦੇ ਚੌਰ ਝੁਲਦੇ ਆ, ਇਹਨਾਂ ਦੇ ਪ੍ਰਸਾਦੀ ਹਾਥੀ ਹੈ, ਇਹਨਾਂ ਦੀਆਂ ਜਿਹੜੀਆਂ ਸੈਨਾਵਾਂ ਉਹ ਸਾਨੂੰ ਡਰਾਉਂਦੀਆਂ। ਦੋਨਾਂ ਧਿਰਾਂ ਨੂੰ ਜਿਹੜਾ ਫਰਕ ਸੀ। ਫਿਰ ਜਿਹੜੇ ਇਹ ਰਾਜੇ ਸੀ ਪਹਾੜੀ ਰਾਜੇ, ਇਹ ਜਦੋਂ ਤਾਂ ਖਤਰਾ ਇਹਨਾਂ ਨੂੰ ਮੁਗਲਾਂ ਵੱਲੋਂ ਆਉਂਦਾ ਸੀ ਉਦੋਂ ਇਹ ਗੁਰੂ ਮਹਾਰਾਜ ਦੀ ਬਾਂਹ ਫੜ ਲੈਂਦੇ ਸੀ, ਉੱਧਰਲੇ ਪਾਸੇ ਆਉਂਦੇ ਸੀ, ਉਹਨਾਂ ਦੇ ਚਰਨਾਂ 'ਚ ਆ ਕੇ ਡਿੱਗਦੇ ਸੀ। ਪਹਿਲੀਆਂ ਜੰਗਾਂ ਇਸ ਤਰ੍ਹਾਂ ਹੀ ਹੋਈਆਂ। ਫਿਰ ਦੂਸਰੇ ਪਾਸੇ ਜੇ ਜਦੋਂ ਇਹਨਾਂ ਨੂੰ ਗੁਰੂ ਮਹਾਰਾਜ ਤੋਂ ਲੱਗਦਾ ਸੀ ਉੱਧਰ ਮਾਹੌਲ ਸੁਖਾਵਾਂ ਹੁੰਦਾ ਸੀ, ਤੇ ਫਿਰ ਇਹ ਜਾ ਕੇ ਜਿਹੜੇ ਹੈ ਦੂਸਰੇ ਪਾਸੇ ਗੁਰੂ ਮਹਾਰਾਜ ਨੂੰ ਜਿਹੜਾ ਫੜ ਲੈਂਦੇ ਸੀ, ਉਹਨਾਂ ਦੇ ਪੈਰ ਫੜ ਲੈਂਦੇ ਸੀ, ਤੇ ਜੇ ਉੱਧਰੋਂ ਨਹੀਂ ਤੇ ਫਿਰ ਮੁਗਲਾਂ ਦੇ ਨਾਲ ਰਲ ਜਾਂਦੇ ਸੀ। ਉਹਨਾਂ ਨੂੰ ਟੈਕਸ ਵੀ ਦਿੰਦੇ ਸੀ। ਗੁਰੂ ਘਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੋਈ ਟੈਕਸ ਉਹਨਾਂ ਨੂੰ ਨਹੀਂ ਦਿੰਦੇ ਸੀ ਸਰਕਾਰ ਨੂੰ ਉਸ ਵਕਤ ਦੇ ਵਿੱਚ। ਤੇ ਜਦੋਂ ਇਹ ਸਾਰਾ ਕੁਝ ਦੇਖਿਆ ਤੇ ਫਿਰ ਇਹਨੇ ਜਿਹੜੇ ਆ ਅਜਮੇਰ ਚੰਦ ਨੇ, ਇਹਨੇ ਬਾਕੀ ਦੇ ਬੰਦੇ ਇਕੱਠੇ ਕਰਕੇ ਤੇ ਅਨੰਦਪੁਰ ਸਾਹਿਬ ਨੂੰ ਘੇਰਾ ਪਾਉਣ ਦੀ ਜਿਹੜੀ ਸਕੀਮ ਹੈ ਉਹ ਘੜ ਲਈ ਕਿ ਪੱਕੇ ਤੌਰ ਤੇ ਅਸੀਂ ਘੇਰਾ ਪਾਈਏ। ਤੇ ਜਦੋਂ ਇਹਨੇ ਫਿਰ ਘੇਰਾ ਪਾਇਆ, ਉਹ ਕਰੀਬ ਮਾਰਚ ਮਹੀਨੇ ਦੇ ਵਿੱਚ 1705 ਈਸਵੀ ਨੇ ਉਹਨੇ ਸ਼ੁਰੂ ਕਰ ਲਿਆ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਿਹੜੇ ਹਨ ਉਹਨਾਂ ਦਾ ਸੂਹੀਆ ਵਿਭਾਗ ਸੀ ਜਿਹਦੇ ਮੁਖੀ ਭਾਈ ਚਤਰ ਸਿੰਘ ਬਰਾੜ ਸੀ।
ਕੋਈ ਵੀ ਗਤੀਵਿਧੀ, ਕੋਈ ਗੱਲਬਾਤ ਹੁੰਦੀ ਸੀ ਤੇ ਉਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਉਹਨਾਂ ਦੀਆਂ ਖਬਰਾਂ ਵੀ ਆਉਂਦੀਆਂ ਸੀ। ਜਦੋਂ ਪ੍ਰਸਾਦੀ ਜਿਹੜਾ ਜਦੋਂ ਬਚਿੱਤਰ ਸਿੰਘ ਉਹਨਾਂ ਨੇ ਜਿਹੜਾ ਆ ਉਹ ਮਸਤ ਹਾਥੀ ਦਾ ਮੁਕਾਬਲਾ ਕੀਤਾ ਸੀ, ਉਹ ਵੀ ਜਿਹੜੀ ਖਬਰ ਹੈ ਗੁਰੂ ਮਹਾਰਾਜ ਜੀ ਨੂੰ, ਜਦੋਂ ਉੱਧਰੋਂ ਸਕੀਮਾਂ ਕਰਦੇ ਸੀ, ਉਹ ਆਪਣੇ ਜਿਹੜੇ ਆ ਪਲਾਨ ਕਰ ਰਹੇ ਸੀ, ਤੇ ਗੁਰੂ ਮਹਾਰਾਜ ਜੀ ਨੂੰ 4 ਦਿਨ ਪਹਿਲਾਂ ਉਹ ਖਬਰ ਮਿਲ ਗਈ ਸੀ ਕਿ ਇਹ ਜਿਹੜੇ ਲੋਕ ਹੈ ਉਹ ਹੁਣ ਕਿਲ੍ਹੇ ਦਾ ਦਰਵਾਜ਼ਾ ਤੋੜਨ ਦੀ ਤਿਆਰੀ ਕਰਦੇ ਆ। ਉਹ ਮਹਾਰਾਜ ਨੂੰ ਪਹਿਲਾਂ ਪਤਾ ਲੱਗ ਗਿਆ, ਫਿਰ ਉਹਨਾਂ ਨੇ ਤਿਆਰੀ ਜਿਹੜੀ ਹੈ ਭਾਈ ਬਚਿੱਤਰ ਸਿੰਘ ਦੀ ਕਰਾਈ ਤੇ ਉਹ ਮੁਕਾਬਲਾ ਕੀਤਾ। ਤੇ ਉਸੇ ਵਕਤ ਫਿਰ ਜਿਹੜਾ ਭਾਈ ਉਦੇ ਸਿੰਘ ਹੈ ਤੇ ਉਹਨੇ ਫਿਰ ਇਹ ਕੇਸਰੀ ਚੰਦ ਦਾ ਜਿਹੜਾ ਸਿਰ ਵੱਢਿਆ ਸੀ। ਤੇ ਉਦੋਂ ਜਦੋਂ ਹੁਣ ਸਤਿਗੁਰੂ ਜੀ ਨੂੰ ਇਹ ਚੀਜ਼ਾਂ ਦਾ ਪਤਾ ਲੱਗਦਾ ਤੇ ਫਿਰ ਜਿੰਨੇ ਜਿਹੜੇ ਪਰਿਵਾਰਾਂ ਵਾਲੇ ਸਿੰਘ ਹਨ, ਜਿਨ੍ਹਾਂ ਦੇ ਕੋਲ ਬੱਚੇ ਆ ਜਾਂ ਜੋ ਉੱਥੇ ਰੁਕੇ ਹੋਏ ਸੀ, ਉਹਨਾਂ ਨੂੰ ਮਹਾਰਾਜ ਨੇ ਘਰਾਂ ਦੇ ਵਿੱਚ ਭੇਜ ਦਿੱਤਾ ਚਲੇ ਜਾਣ। ਤੇ ਉੱਥੇ ਸਾਰੇ ਕਿਲ੍ਹੇ ਦੇ ਵਿੱਚ ਇਤਿਹਾਸ ਦੱਸਦਾ ਕਿ 500 ਸਿੰਘ ਜਿਹੜੇ ਬਚਦੇ ਆ। ਫਿਰ ਜਦੋਂ ਉਹ ਘੇਰਾ ਉਧਰੋਂ ਜਦੋਂ ਸ਼ੁਰੂ ਕਰਦੇ ਆ ਨਾ, ਤੇ ਉਹ ਜਿਹੜਾ ਕਹਿੰਦੇ ਰਾਸ਼ਨ ਵੀ ਉਹ 3 ਕੁ ਮਹੀਨੇ ਦਾ ਜਿਹੜਾ 3-4 ਕੁ ਮਹੀਨੇ ਦਾ ਜਿਹੜਾ ਰਾਸ਼ਨ ਸੀ ਉੱਥੇ ਅਨੰਦਗੜ੍ਹ ਦੇ ਕਿਲ੍ਹੇ ਦੇ ਵਿੱਚ। ਤੇ ਜਦੋਂ ਉਹ ਕਿਲ੍ਹੇ ਦੇ ਵਿੱਚ ਇੰਨਾ ਕੁ ਰਾਸ਼ਨ ਸੀ ਤੇ ਗੁਰਸਿੱਖਾਂ ਨੂੰ ਗੁਰੂ ਮਹਾਰਾਜ ਨੇ ਜਿਨ੍ਹਾਂ ਨੂੰ ਭੇਜਣਾ ਸੀ ਉਹਨਾਂ ਨੂੰ ਭੇਜ ਦਿੱਤਾ। ਤੇ ਫਿਰ ਜਿਹੜੀਆਂ ਫੌਜਾਂ ਜਿਹੜੀਆਂ ਉਹਨਾਂ ਨੇ ਆ ਕੇ ਹੌਲੀ ਹੌਲੀ ਪਹਿਲਾਂ ਇਹ ਕੇਸਰੀ ਚੰਦ ਨੇ ਜਿਹੜਾ ਆ ਅਜਮੇਰ ਚੰਦ ਜਿਹੜਾ ਆ ਇਹਨੇ ਘੇਰਾ ਪਾਉਣਾ ਜਿਹੜਾ ਬਿਲਾਸਪੁਰ ਦਾ ਰਾਜਾ ਸੀ ਇਹਨੇ ਸ਼ੁਰੂ ਕਰ ਦਿੱਤਾ, ਇਹਨੇ ਘੇਰਾ ਪਾਈ ਰੱਖਿਆ। ਤੇ ਫਿਰ ਜਿਹੜੀਆਂ ਫੌਜਾਂ ਦੂਸਰੇ ਪਾਸੇ ਲਾਹੌਰ ਤੋਂ, ਮੁਲਤਾਨ ਤੋਂ ਤੇ ਸਰਹੰਦ ਦੀਆਂ ਫੌਜਾਂ ਇਹ ਵੀ ਜਿਹੜੀਆਂ ਆ ਕੇ ਰਲਣੀਆਂ ਸ਼ੁਰੂ ਹੋ ਗਈਆਂ ਇਹਨਾਂ ਦੇ ਨਾਲ। ਤੇ ਹੌਲੀ ਹੌਲੀ ਜਿਹੜਾ ਘੇਰਾ ਆ ਉਹ ਲੰਬਾ ਹੁੰਦਾ ਗਿਆ। ਤੇ ਪਹਿਲੋਂ ਪਹਿਲ ਤਾਂ ਜਿਹੜੇ ਗੁਰਸਿੱਖ ਜਿੰਨਾ ਰਾਸ਼ਨ ਬਚਿਆ ਸੀ ਉਹ ਉਹਦੇ ਨਾਲ ਗੁਜ਼ਾਰਾ ਕਰਦੇ ਰਹੇ। ਫਿਰ ਉਸ ਤੋਂ ਬਾਅਦ ਜਦੋਂ ਰਾਸ਼ਨ ਪਾਣੀ ਵੀ ਖਤਮ ਹੋ ਗਿਆ, ਪਾਣੀ ਦੇ ਸੋਰਸ ਸੀ ਉਹ ਵੀ ਖਤਮ ਹੋਣੇ ਸ਼ੁਰੂ ਹੋ ਗਏ, ਉੱਥੇ ਜਿਹੜਾ ਆ ਉਹ ਕਬਜ਼ਾ ਹੋਣਾ ਸ਼ੁਰੂ ਹੋ ਗਿਆ। ਤੇ ਉਸ ਵਕਤ ਆਪਾਂ ਇਤਿਹਾਸ ਦੀ ਕੱਲ੍ਹ ਵਿਚਾਰ ਕਰਦੇ ਸੀ ਕਿ 4 ਸਿੰਘ ਪਾਣੀ ਕੋ ਜਾਵੇ, 2 ਜੂਝੈ 2 ਪਾਣੀ ਲਿਆਵੇ। 2 ਜੂਝਦੇ ਸੀ, ਸ਼ਹੀਦ ਹੋ ਜਾਂਦੇ ਸੀ ਤੇ 2 ਪਾਣੀ ਲੈ ਕੇ ਦੁਬਾਰਾ ਕਿਲ੍ਹੇ ਦੇ ਵਿੱਚ ਆਉਂਦੇ ਸੀ। ਤੇ ਹਾਲਤ ਜਿਹੜੀ ਹੈ ਰਾਸ਼ਨ ਪਾਣੀ ਖਤਮ ਹੋ ਗਿਆ ਤੇ ਇੱਕ ਇੱਕ ਛੋਲਿਆਂ ਦੀ ਜਿਹੜੀ ਮੁੱਠ ਹੈ ਉਹ ਸਿੱਖਾਂ ਦੇ ਵਿੱਚ ਵਰਤਾਈ ਜਾਂਦੀ ਹੈ। ਤੇ ਕੋਈ ਟਾਈਮ ਆ ਗਿਆ ਉਹ ਵੀ ਖਤਮ ਹੋ ਗਈ। ਜਿਹੜੇ ਕੋ ਅੰਦਰ ਦਰਖਤ ਸੀ ਉਹਨਾਂ ਦੀਆਂ ਛਿੱਲਾਂ ਲਾਹ ਲਾ ਕੇ ਸਿੱਖਾਂ ਨੇ ਗੁਜ਼ਾਰੇ ਕੀਤੇ, ਜਿਹੜੇ ਪੱਤੇ ਸੀ ਉਹਨਾਂ ਦੇ ਪੱਤੇ ਉਬਾਲ ਉਬਾਲ ਕੇ ਜਿਹੜਾ ਹੈ ਉਹ ਪਾਣੀ ਉਹਨਾਂ ਨੇ ਪੀਤਾ ਆਪਣੇ ਸਰੀਰ ਦੀ ਪੇਟ ਦੀ ਪੂਰਤੀ ਦੇ ਲਈ। ਉਹ ਜਦੋਂ ਇਹ ਸਾਰਾ ਕੁਝ ਕਰਦੇ ਆ ਤੇ ਫਿਰ ਜਿਹੜੇ ਆ ਗਰਮੀਆਂ ਦੇ ਦਿਨ ਸਿੱਖ ਕੱਟਦੇ ਆ ਘੇਰੇ ਦੇ ਵਿੱਚ। ਫਿਰ ਜਦੋਂ ਬਰਸਾਤਾਂ ਹੁੰਦੀਆਂ ਤੇ ਉਹ ਬਰਸਾਤਾਂ ਵੀ ਸਿੱਖ ਆਪਣੇ ਸਰੀਰ ਦੇ ਉੱਤੇ ਹੰਢਾਉਂਦੇ ਆ ਤੇ ਮਹਾਰਾਜ ਨੂੰ ਆ ਕੇ ਕਹਿੰਦੇ, ਮਹਾਰਾਜ ਹੁਣ ਇੱਦਾਂ ਦੀ ਹਾਲਤ ਹੋਈ ਹੋਈ ਆ ਸਾਡੇ ਸਰੀਰ ਦੀ। ਤੁਸੀਂ ਆਪਾਂ ਜੇ ਇਮੈਜਿਨ ਕਰਕੇ ਦੇਖਿਓ ਉਹਨਾਂ ਦੇ ਵਿੱਚੋਂ ਕਿੰਨੇ ਬੰਦੇ ਬਿਮਾਰ ਵੀ ਹੁੰਦੇ ਹੋਣਗੇ।
ਕਿੰਨੇ ਬੰਦੇ ਢਿੱਲ ਮੱਠ ਹੁੰਦੀ ਹੈ, ਕਿੰਨੇ ਜ਼ਖਮੀ ਹੁੰਦੇ ਆ, ਕਿਵੇਂ ਉਹਨਾਂ ਦਾ ਇਲਾਜ ਕੀਤਾ ਜਾਂਦਾ। ਤੇ ਉਹਦੇ ਵਿੱਚ ਉਹ ਕਹਿੰਦੇ, ਮਹਾਰਾਜ ਐਸੋ ਹਾਲ ਹਮਾਰਾ ਭਇਓ, ਹਾਡ ਚਾਮ ਹਮਰੋ ਗਲ ਗਇਓ। ਕਿਉਂਕਿ ਉੱਥੇ ਤੁਰਨਾ, ਪੈਰਾਂ ਦੇ ਵਿੱਚ ਪਤਾ ਨਹੀਂ ਜੁੱਤੀ ਨਸੀਬ ਹੁੰਦੀ ਸੀ, ਨਹੀਂ ਹੁੰਦੀ ਸੀ, ਕੱਪੜਾ ਨਸੀਬ ਹੁੰਦਾ ਸੀ, ਨਹੀਂ ਹੁੰਦਾ ਸੀ, ਖਾਣ ਦੇ ਲਈ ਤਾਂ ਪਤਾ ਹੀ ਹੈ ਵੀ ਕਿੱਦਾਂ। ਉਹ ਜਿਹੜਾ ਇਸ ਤਰ੍ਹਾਂ ਦਾ ਮਹਾਰਾਜ ਦੇ ਅੱਗੇ ਬੇਨਤੀ ਕਰਦੇ ਵੀ ਹੁਣ ਇਸ ਤਰ੍ਹਾਂ ਦੀ ਹਾਲਤ ਹੈ ਵੀ ਸਾਨੂੰ ਕੀ ਕਰਨਾ ਚਾਹੀਦਾ ਹੈ। ਤੇ ਬਾਹਰ ਜਿਹੜੀਆਂ ਫੌਜਾਂ ਵੀ ਸੀ, ਉਹਨਾਂ ਨੇ ਵੀ ਸਖਤ ਘੇਰੇ ਕੀਤੇ ਹੋਏ ਸੀ। ਕੋਈ ਵੀ ਪਹਿਲਾਂ ਤਾਂ ਸਿੱਖ ਜਾਂਦੇ ਸੀ ਕੋਈ ਪੱਠਾ ਘੋੜਿਆਂ ਦੇ ਲਈ ਜਾਂ ਖਾਣਾ ਪਾਣੀ ਥੋੜ੍ਹਾ ਬਹੁਤਾ ਪਿੰਡ ਤੋਂ ਬਾਹਰ ਜਾ ਕੇ ਲੈ ਆਉਂਦੇ ਸੀ, ਪਰ ਉਹ ਵੀ ਬੰਦ ਹੋ ਗਿਆ, ਘੇਰਾ ਹੋਰ ਸਖਤ ਹੋਰ ਟਾਈਟ ਹੋ ਗਿਆ ਸੀ। ਤੇ ਫਿਰ ਜਦੋਂ ਇੱਦਾਂ ਦੀ ਹਾਲਤ ਜਦੋਂ ਹੋਈ ਆ, ਸਿਆਲ ਸ਼ੁਰੂ ਹੋ ਜਾਂਦੇ ਆ। ਤੇ ਆਪਾਂ ਕਈ ਵਾਰੀ ਇਹੀ ਗੱਲ ਕਰਦੇ ਹੁੰਦੇ ਹਾਂ, ਸਾਰੀ ਇੱਕ ਇੱਕ ਹਿਸਟਰੀ ਸੁਣਾਉਣੀ, ਇਸ ਤਰੀਕ ਨੂੰ ਆਹ ਹੋਇਆ, ਇਸ ਤਰੀਕ ਨੂੰ ਆਹ ਹੋਇਆ, ਇੱਥੇ ਆਹ ਹੋਇਆ, ਇੱਕ ਵੱਖਰੀ ਗੱਲ ਹੁੰਦੀ ਹੈ, ਆਪਾਂ ਸੋਰਸ ਲੱਭ ਕੇ ਕਰ ਦਿੰਦੇ ਹਾਂ। ਪਰ ਉਸ ਚੀਜ਼ ਨੂੰ ਫੀਲ ਕਰਨਾ ਕਿ ਉਹ ਚੀਜ਼ਾਂ ਜੇ ਰੱਬ ਨਾ ਕਰੇ ਕਿ ਸਾਡੇ ਕਿਸੇ ਪਰਿਵਾਰਾਂ ਦੇ ਉੱਤੇ ਜਾਂ ਸਾਡੇ ਕਿਤੇ ਉਹ ਜੀਵਨ ਦੇ ਵਿੱਚ ਆ ਜਾਣ। ਮੈਂ ਕਈ ਵਾਰੀ ਉਦਾਹਰਨ ਦਿੰਦਾ ਹੁੰਦਾ ਕਿ ਇਹ ਬਹੁਤੇ ਸਮੇਂ ਦੀ ਉਦਾਹਰਨ ਨਹੀਂ ਕਿ ਆ ਪਿੱਛੇ ਜੇ 4 ਕੁ ਦਿਨ, ਹਾਲਾਂਕਿ ਆਪਾਂ ਨੂੰ ਇੱਕ ਦਿਨ ਵੀ ਭੁੱਖੇ ਰਹਿਣਾ ਬਹੁਤ ਮੁਸ਼ਕਲ ਹੈ, ਇੱਕ ਦਿਨ ਵੀ ਕਈ ਵਾਰ ਪਾਣੀ ਦਾ ਗਲਾਸ ਵੀ ਨਾ ਮਿਲਿਆ ਅਸੀਂ ਫਿਰ ਵੀ ਜਿਹੜੇ ਆ ਉਹ ਇਰੀਟੇਟ ਹੋ ਜਾਂਦੇ ਆ, ਅਪਸੈਟ ਹੋ ਜਾਂਦੇ ਆ, ਪ੍ਰਸ਼ਾਦਾ ਟਾਈਮ ਨਾ ਮਿਲਿਆ ਆਪਾਂ ਸਾਰੇ ਮੇਰੇ ਸਮੇਤ ਹੀ। ਤੇ ਆ ਪਿੱਛੇ ਜਦੋਂ ਹੜ੍ਹ ਆਏ ਸੀ ਉਦੋਂ ਦੇਖਿਆ ਸੀ, ਵੀਡੀਓ ਸਾਹਮਣੇ ਆਈ ਸੀ, ਕਈ ਪਿੰਡ ਸੀ ਜਿਨ੍ਹਾਂ ਦੇ ਉੱਤੇ 3-3 4-4 ਦਿਨ ਪ੍ਰਸ਼ਾਦਾ ਨਹੀਂ ਪਹੁੰਚਿਆ। ਉਹ ਵੀਡੀਓ ਸਾਹਮਣੇ ਆਈ, ਜਦੋਂ ਮੈਂ ਦੇਖਿਆ ਉਹ ਬੀਬੀ ਨੂੰ 4 ਦਿਨ ਬਾਅਦ ਪ੍ਰਸ਼ਾਦਾ ਮਿਲਿਆ ਸੀ ਤੇ ਉਹ ਪ੍ਰਸ਼ਾਦਾ ਦੇਖ ਕੇ ਹੀ ਉਹਦੀਆਂ ਧਾਵਾਂ ਨਿਕਲ ਗਈਆਂ ਕਿ ਮੈਨੂੰ 4 ਦਿਨ ਬਾਅਦ ਪ੍ਰਸ਼ਾਦਾ ਨਸੀਬ ਹੋਇਆ, ਕਿ ਮਾਲਕ ਦਾ ਸ਼ੁਕਰ ਹੈ, ਪਰਮੇਸ਼ਰ ਦਾ ਸ਼ੁਕਰ ਹੈ। ਤੇ ਜਿਹੜੇ ਬੰਦੇ ਆਪਣੇ ਉੱਥੇ ਪੰਜਾਬ ਦੇ ਵਿੱਚ ਆਪਣੇ ਧਰਮ ਨੂੰ ਕਹਿੰਦੇ ਸੀ ਕਿ ਅਸੀਂ ਗੁਰੂ ਘਰ ਦੇ ਵਿੱਚੋਂ ਪ੍ਰਸ਼ਾਦ ਵੀ ਨਹੀਂ ਲੈਣਾ, ਉਹ ਵੀ ਮਿੰਨਤਾਂ ਕਰਦੇ ਦੇਖੇ ਕਿ ਹੁਣ ਸਾਨੂੰ ਆ ਕੇ ਪ੍ਰਸ਼ਾਦਾ ਸਿੱਖ ਸੰਗਤ ਜਿਹੜੀ ਆ ਉਹ ਕੇ ਪ੍ਰਸ਼ਾਦਾ ਦੇਵੇ। ਇੱਦਾਂ ਦੇ ਹਾਲਤਾਂ ਦੇ ਵਿੱਚ ਤੁਸੀਂ ਦੇਖੋ, ਪਰ ਉਹ ਕਿੰਨੇ ਜਿਹੜੇ 500 ਸਿੰਘ ਹੈ ਸੱਚੇ ਪਾਤਸ਼ਾਹ ਦੇ ਨਾਲ, ਉਹ ਕਿੰਨੇ ਸਿਦਕ ਵਾਲੇ ਆ, ਕਿੰਨੇ ਦ੍ਰਿੜਤਾ ਵਾਲੇ ਆ, ਕਿੰਨੇ ਉਹਨਾਂ ਦੇ ਮਜ਼ਬੂਤ ਇਰਾਦੇ ਕਿ ਉਹ ਜਿਹੜੇ ਆਪਾਂ ਕਹਿੰਦੇ ਆ ਨਾ ਕਿ ਜੇ ਸੁਖ ਦੇਹੇ ਤਾਂ ਤੁਝੈ ਆਰਾਧੀ, ਦੁੱਖ ਵੀ ਤੁਝੈ ਧਿਆਈ, ਜੇ ਭੁੱਖ ਦੇਹੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੁਖ ਮਨਾਈ। ਇਸ ਤਰ੍ਹਾਂ ਦੀ ਜਿਹੜੀ ਹਾਲਤ, ਉਹ ਫਿਰ ਵੀ ਮਹਾਰਾਜ ਦੇ ਨਾਲ ਹੈ, ਫਿਰ ਵੀ ਨਾਲ ਹੈ। ਇਹ ਸਾਰਾ ਕੁਝ ਜਦੋਂ ਹੁੰਦਾ ਹੈ ਤੇ ਉਹਨਾਂ ਨੇ ਗਊ ਦੀ ਜਿਹੜੀ ਕਸਮ ਖਾ ਕੇ ਵੀ ਉਹਨਾਂ ਨੇ ਅਰਦਾਸਾਂ ਬੇਨਤੀਆਂ ਕੀਤੀਆਂ ਸਾਡਾ ਛੁਟਕਾਰਾ ਹੋ ਜਾਵੇ, ਕਿਉਂਕਿ ਜਦੋਂ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀਆਂ ਫੌਜਾਂ ਬਾਹਰ ਲੱਗੀਆਂ ਹੁੰਦੀਆਂ, ਉਹਨਾਂ ਦਾ ਖਰਚਾ, ਉਹਨਾਂ ਦੀ ਖਾਣੇ ਪਾਣੀ ਦੇ, ਉਹਨਾਂ ਦੀਆਂ ਤਨਖਾਹਾਂ, ਉਹਨਾਂ ਨੇ ਵੀ ਬਗਾਵਤ ਕਰਨੀ ਸ਼ੁਰੂ ਕਰ ਦਿੱਤੀ ਸੀ 6-7 ਮਹੀਨੇ ਦਾ ਜਿਹੜਾ ਘੇਰਾ ਹੈ। ਤੇ ਜਦੋਂ ਫਿਰ ਇਹ ਸਾਰਾ ਕੁਝ ਹੋਇਆ ਤੇ ਇੱਕ ਕੁਰਾਨ ਦੇ ਉੱਤੇ ਚਿੱਠੀ ਜਿਹੜੀ ਲਿਖ ਕੇ ਵੀ ਔਰੰਗਜ਼ੇਬ ਭੇਜਦਾ। ਔਰੰਗਜ਼ੇਬ ਉਦੋਂ ਦੱਖਣ ਦੇ ਵਿੱਚ ਸੀ, ਉੱਧਰ ਇੱਕ ਮੁਹਿੰਮ ਵੱਖਰੀ ਚੱਲਦੀ ਸੀ, ਉੱਧਰਲੇ ਪਾਸੇ ਬਿਜ਼ੀ ਸੀ ਤੇ ਇੱਧਰਲੇ ਪਾਸੇ ਇਹਨਾਂ ਨੂੰ ਦਬਾਉਣ ਦੇ ਲਈ ਕਿਵੇਂ ਨਾ ਕਿਵੇਂ ਮੈਂ ਜਿਹੜੀ ਸਫਲਤਾ ਹਾਸਲ ਕਰ ਲਵਾਂ, ਇਹਨਾਂ ਦਾ ਇੱਧਰ ਜ਼ੋਰ ਲੱਗਿਆ ਹੋਇਆ ਸੀ।
ਤੇ ਇੱਕ ਚਿੱਠੀ ਜਿਹੜੀ ਆਉਂਦੀ ਉਹਦੇ ਵਿੱਚ ਲਿਖਿਆ ਸੀ ਕਿ ਤੁਸੀਂ ਜਿਹੜਾ ਆ ਅਨੰਦਪੁਰ ਸਾਹਿਬ ਇੱਕ ਵਾਰੀ ਖਾਲੀ ਕਰਕੇ ਕਾਂਗੜੇ ਦੇ ਇਲਾਕੇ ਦੇ ਵੱਲ ਚਲੇ ਜਾਓ, ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ। ਤੇ ਇਹ ਕੁਰਾਨ ਜਿਹੜੀ ਉੱਤੇ ਆਇਤਾਂ ਜਿਹੜੀਆਂ ਉੱਤੇ ਲਿਖ ਕੇ ਉਹਨਾਂ ਨੇ ਭੇਜ ਦਿੱਤਾ ਸੀ। ਤੇ ਕਈ ਇਤਿਹਾਸਕਾਰ ਕਹਿੰਦੇ ਆ ਵੀ ਔਰੰਗਜ਼ੇਬ ਵੱਲੋਂ ਉਹ ਚਿੱਠੀ ਆਈ ਸੀ, ਤੇ ਕਈ ਕਹਿੰਦੇ ਉਹ ਜਾਅਲੀ ਹੈ, ਉਸ ਸਮੇਂ ਦੇ ਜਿਹੜੇ ਵਜ਼ੀਰ ਖਾਂ ਆ ਜਾਂ ਪਹਾੜੀ ਰਾਜੇ ਆ ਉਹਨਾਂ ਨੇ ਜਿਹੜਾ ਆ ਉਹ ਸਾਰਾ ਕੁਝ ਕਰਕੇ ਵੀ ਇੱਕ ਵਾਰੀ ਆਪਣਾ ਛੁਟਕਾਰਾ ਕਰਾਈਏ। ਤੇ ਅਨੰਦਪੁਰ ਸਾਹਿਬ ਉਹ ਚੀਜ਼ ਹੈ, ਅਨੰਦਪੁਰ ਸਾਹਿਬ ਉਹ ਥਾਂ ਹੈ, ਅਨੰਦਪੁਰ ਸਾਹਿਬ ਉਹ ਸਿਦਕ ਦਾ ਕਿਲ੍ਹਾ ਆ ਜਿੱਥੇ ਕਿਸੇ ਟਾਈਮ ਧਰਮ ਦੇ ਚਿੰਨ੍ਹ ਲੈ ਕੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਕੋਲ ਪਹੁੰਚਦੇ ਆ ਪੰਡਤ, ਤੇ ਮਹਾਰਾਜ ਉਹਨਾਂ ਦੀ ਵੀ ਅਰਦਾਸ ਸੁਣ ਕੇ ਧਾਰਮਿਕ ਚਿੰਨ੍ਹਾਂ ਦੀ ਰੱਖਿਆ ਦੇ ਲਈ ਆਪਣਾ ਸੀਸ ਦਿੰਦੇ ਆ। ਤੇ ਜਦੋਂ ਫਿਰ ਉਹਨਾਂ ਨੇ ਕਸਮਾਂ ਜਿਹੜੀਆਂ ਖਾਧੀਆਂ ਹੋਈਆਂ ਸੀ ਕਿ ਅਸੀਂ ਇਸ ਤਰ੍ਹਾਂ ਕਰਦੇ ਹਾਂ ਤੇ ਤੁਸੀਂ ਜਿਹੜਾ ਆਪਣਾ ਕਿਲ੍ਹਾ ਇਹ ਛੱਡ ਜਾਓ, ਤੇ ਉਸ ਵਕਤ ਫਿਰ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿਹੜਾ ਆ ਉਹ ਗੁਰਸਿੱਖਾਂ ਦੇ ਨਾਲ, ਪੰਜਾਂ ਪਿਆਰਿਆਂ ਦੇ ਨਾਲ, ਬਾਕੀ ਸਿੱਖਾਂ ਦੇ ਨਾਲ ਸਲਾਹ ਕੀਤੀ ਤੇ ਉਸ ਤੋਂ ਬਾਅਦ ਉਹਨਾਂ ਨੇ ਕਹਿੰਦੇ ਆਪਾਂ ਕਿਲ੍ਹਾ ਇਹ ਛੱਡ ਜਾਣਾ ਹੈ। ਸਾਰੇ ਇਹ ਦੁੱਖ ਤਕਲੀਫਾਂ ਜਿਹੜੀਆਂ ਸਹਿੰਦੀਆਂ। ਕੱਲ੍ਹ ਵੀ ਮੈਂ ਬੇਨਤੀ ਕਰਦਾ ਸੀ ਕਿ ਉਹਨਾਂ ਦੇ ਵਿੱਚ ਤੁਸੀਂ ਦੇਖੋ ਜਿੱਥੇ ਬਾਕੀ ਪਰਿਵਾਰ ਮਹਾਰਾਜ ਨੇ ਭੇਜੇ ਆ ਵੀ ਜਿਹੜੇ ਜਾਣਾ ਚਾਹੁੰਦੇ ਆ ਚਲੇ ਜਾਓ, ਪਹਿਲੇ ਕਿਲ੍ਹੇ ਦੇ ਘੇਰੇ ਤੋਂ ਉਹ ਪਿੰਡ ਸੀ ਜਿਹੜਾ ਪੂਰਾ ਉਹਦੇ ਵਿੱਚੋਂ ਤੇ ਭੇਜੇ ਆ, ਤੇ ਉਹਨਾਂ ਦੇ ਵਿੱਚ ਆਪਣੇ ਪਰਿਵਾਰ ਨੂੰ ਵੀ ਭੇਜ ਸਕਦੇ ਸੀ, ਚਾਰ ਬੱਚਿਆਂ ਨੂੰ ਭੇਜ ਸਕਦੇ ਸੀ, ਕੱਢ ਸਕਦੇ ਸੀ ਮਹਾਰਾਜ। ਛੋਟੇ 7 ਤੇ 9 ਸਾਲ ਦੇ ਬੱਚਿਆਂ ਨੂੰ, ਸਾਹਿਬਜ਼ਾਦਾ ਜੁਝਾਰ ਸਿੰਘ, ਜੋਰਾਵਰ ਸਿੰਘ, ਫਤਿਹ ਸਿੰਘ, ਇਹਨਾਂ ਨੂੰ ਸਾਰਿਆਂ ਨੂੰ ਕੱਢ ਸਕਦੇ ਸੀ। ਮਾਤਾ ਜੀ ਨੂੰ ਪਹਿਲਾਂ ਹੀ ਕੱਢ ਸਕਦੇ ਸੀ ਵੀ ਉਹਨਾਂ ਨੂੰ ਆਪਣਾ ਪਿਆਰ ਉਹ ਮਹਾਰਾਜ ਕਹਿੰਦੇ ਸੀ ਨਹੀਂ, ਉਹ ਕਹਿੰਦੇ ਸੀ ਪੰਥ ਵਸੇ ਮੈਂ ਉਜੜਾਂ। ਇਹ ਉਹਨਾਂ ਦੀ ਧਾਰਨਾ ਸੀ ਕਿ ਪੰਥ ਜਿਹੜਾ ਆ ਉਹ ਮੇਰਾ ਵਸਦਾ ਰਵੇ, ਮੈਂ ਜਾਂ ਮੇਰਾ ਪਰਿਵਾਰ ਭਾਵੇਂ ਉਜੜ ਜਾਵੇ। ਇਹ ਉਹਨਾਂ ਦੀ ਥਿੰਕਿੰਗ ਸੀ ਜਿਹੜੀ ਮਹਾਰਾਜ ਦੀ, ਸੱਚੇ ਪਾਤਸ਼ਾਹ ਦੀ। ਤੇ ਜਦੋਂ ਉਹਨਾਂ ਨੇ ਸਾਰਾ ਕੀਤਾ ਤੇ ਤਿਆਰੀਆਂ ਹੋ ਗਈਆਂ, ਜਿਹੜਾ ਸਮਾਨ ਨਾਲ ਲਿਜਾਣ ਵਾਲਾ ਸੀ ਉਹਨਾਂ ਨੇ ਨਾਲ ਬੰਨ੍ਹ ਲਿਆ, ਜਿਹੜੀਆਂ ਸ਼ਸਤਰ ਸਾਂਭਣੇ ਸੀ ਸ਼ਸਤਰ ਸਾਂਭੇ ਗਏ, ਜਿਹੜੇ ਕੋਈ ਚੀਜ਼ ਕੀਮਤੀਆਂ ਸੀ ਉਹਨਾਂ ਨੂੰ ਉੱਥੇ ਦੱਬ ਦਿੱਤਾ ਗਿਆ ਜਾਂ ਉਹਨਾਂ ਦੇ ਸੰਸਕਾਰ ਕਰ ਦਿੱਤੇ ਗਏ ਵੀ ਕੋਈ ਵੀ ਚੀਜ਼ ਜਿਹੜੀ ਹੈ ਉਹ ਇਹਨਾਂ ਦੇ ਹੱਥ ਦੇ ਵਿੱਚ ਨਾ ਆਵੇ ਮੁਗਲਾਂ ਦੇ, ਕਿ ਜਿਹਦੇ ਬਾਅਦ ਵਿੱਚ ਪੰਥ ਨੂੰ ਕੋਈ ਦਾ ਇਵਜ਼ਾਨਾ ਜਿਹੜਾ ਹੈ ਉਹ ਭੁਗਤਣਾ ਪਵੇ। ਤੇ ਉਸ ਸਮੇਂ ਫਿਰ ਜਿਹੜਾ ਹੈ ਗੁਰੂ ਮਹਾਰਾਜ ਜਿਹੜੇ ਸਨ ਉਹ ਰਾਤ ਦੀ 20 ਤਰੀਕ ਨੂੰ ਜਿਹੜਾ ਹੈ 20 ਦਸੰਬਰ 1705 ਈਸਵੀ ਨੂੰ ਜਿਹੜਾ ਆ ਉੱਥੋਂ ਕਿਲ੍ਹਾ ਜਿਹੜਾ ਆ ਉਹ ਸਾਰਿਆਂ ਨੇ ਜਿਹੜੀ ਤਿਆਰੀ ਕਰ ਲੈਂਦੇ ਆ ਸਮਾਨ, ਤੇ ਡੇਢ ਪਹਿਰ ਰਾਤ ਰਹਿੰਦੀ, ਅੱਧੀ ਕੁ ਰਾਤ ਨੂੰ ਲਾ ਲਓ 12 ਵਜੇ ਤੋਂ ਬਾਅਦ ਦਾ ਟਾਈਮ। ਤੇ ਉਦੋਂ ਸਤਿਗੁਰੂ ਪਾਤਸ਼ਾਹ ਜੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਡਿਸਾਈਡ ਹੋ ਗਿਆ ਸਾਰਾ ਕੁਛ, ਤੇ ਉਹ ਕੁਝ ਸਿੰਘਾਂ ਦੇ ਨਾਲ ਆਪਣੇ ਪਰਿਵਾਰ ਦੇ ਨਾਲ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸੀਸਗੰਜ ਗੁਰਦੁਆਰੇ ਵਾਲੀ ਥਾਂ ਦੇ ਉੱਤੇ ਜਾ ਕੇ ਨਮਸਕਾਰ ਕਰਦੇ ਆ।
ਉੱਥੇ ਅਰਦਾਸ ਬੇਨਤੀ ਕਰਦੇ ਆ, ਕਿਉਂਕਿ ਗੁਰੂ ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਰੋਜ਼ ਉੱਥੇ ਕਹਿੰਦੇ ਜਦੋਂ ਵੀ ਆਪਣਾ ਕਾਰੋਬਾਰ ਤੋਂ ਵਿਹਲੇ ਹੋ ਕੇ ਤੇ ਉੱਥੇ ਮਹਾਰਾਜ ਹਰ ਰੋਜ਼ ਜਾਂਦੇ ਸੀ ਨਮਸਕਾਰ ਕਰਨ ਦੇ ਲਈ, ਅਰਦਾਸ ਬੇਨਤੀ ਕਰਨ ਦੇ ਲਈ। ਤੇ ਉੱਥੇ ਅੱਜ ਵੀ ਜਿਹੜੇ ਪਰਿਵਾਰ ਸਮੇਤ ਮਹਾਰਾਜ ਨੇ ਉੱਥੇ ਅਰਦਾਸ ਕੀਤੀ, ਨਮਸਕਾਰ ਕੀਤੀ ਚੜ੍ਹਦੀ ਕਲਾ ਦੀ, ਤੇ ਨਾਲ ਹੀ ਉੱਥੇ ਫਿਰ ਸੱਚੇ ਪਾਤਸ਼ਾਹ ਜੀ ਨੇ ਜਿਹੜੀ ਹੈ ਉਹ ਗੁਰਬਖਸ਼ ਰਾਮ ਉਦਾਸੀ ਜਿਹੜੇ ਹੈ ਉਹਨਾਂ ਨੂੰ ਸੇਵਾ ਉੱਥੇ ਸੰਭਾਲੀ। ਉੱਥੇ ਫਿਰ ਉਹ ਸੇਵਾ ਕੀਤੀ ਉਹਨਾਂ ਨੇ। ਤੇ ਗੁਰੂ ਮਹਾਰਾਜ ਜਿਹੜੇ ਆ ਅੱਧੀ ਰਾਤ ਨੂੰ ਸਾਰਾ ਵਹੀਰ ਜਿਹੜਾ ਉਹ ਵੀ ਇਸ ਤਰ੍ਹਾਂ ਨਹੀਂ ਕਿ ਤੁਰ ਪਿਆ, ਉਹਨਾਂ ਦੇ ਵਿੱਚ ਸਪੈਸ਼ਲ ਪਹਿਲਾਂ ਹੀ ਗੁਰੂ ਮਹਾਰਾਜ ਦੀ ਜਿੱਥੇ ਜਿੰਨੇ ਵੀ ਯੁੱਧ ਕੀਤੇ ਆ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਜਿਹੜਾ ਮੈਦਾਨ ਦਾ ਜੰਗ ਹੈ ਜਿੱਥੇ ਹੋਣਾ ਸੀ ਥਾਂ ਆ, ਉਹ ਆਪ ਨਿਸ਼ਚਿਤ ਕੀਤੀ ਹੈ ਵੀ ਇਸ ਤਰ੍ਹਾਂ ਨਹੀਂ ਸੀ ਕਿਤੇ ਵਿੱਚ, ਚਾਹੇ ਉਹ ਚਮਕੌਰ ਸਾਹਿਬ ਦਾ ਜੰਗ ਸੀ, ਚਾਹੇ ਉਹ ਭੰਗਾਣੀ ਦਾ ਸੀ, ਚਾਹੇ ਉਹ ਮੁਕਤਸਰ ਸਾਹਿਬ ਦਾ ਜੰਗ ਸੀ, ਜਿੰਨੇ ਵੀ ਹੁੰਦੇ ਆ ਮਹਾਰਾਜ ਇਸ ਵੀ ਇਲਾਕੇ ਤੋਂ ਸਾਰੇ ਤੋਂ ਚੰਗੀ ਤਰ੍ਹਾਂ ਪਹਿਲਾਂ ਹੀ ਵਾਕਫ ਹੈ, ਸਿੰਘ ਵੀ ਵਾਕਫ ਹੈ ਜਿਹੜੇ ਵੀ ਅਨੰਦਪੁਰ ਸਾਹਿਬ ਦਾ ਇਲਾਕਾ ਹੈ। ਤੇ ਉੱਥੋਂ ਫਿਰ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਿੰਘਾਂ ਦੇ ਸਮੇਤ ਭਾਈ ਉਦੇ ਸਿੰਘ ਜੀ, ਜਿਹੜੇ ਭਾਈ ਮਨੀ ਸਿੰਘ ਉਹਨਾਂ ਦੇ ਬੇਟੇ ਆ, 50 ਸਿੰਘ ਉਹਨਾਂ ਨੂੰ ਦਿੰਦੇ ਆ ਨਾਲ, ਤੇ ਉਸ ਤੋਂ ਬਾਅਦ ਭਾਈ ਬਚਿੱਤਰ ਸਿੰਘ ਜੀ ਉਹਨਾਂ ਨੂੰ 100 ਸਿੱਖ ਉਹਨਾਂ ਦੇ ਨਾਲ ਹੈ। ਤੀਸਰਾ ਜੱਥਾ ਜਿਹੜਾ ਹੈ ਭਾਈ ਜੀਵਨ ਸਿੰਘ ਜੀ ਤੇ ਬੀਬੀ ਭਿੱਖਾਂ, ਬੀਬੀ ਭਿੱਖਾਂ ਜਿਹੜੀ ਹੈ ਉਹ ਭਾਈ ਆਲਮ ਸਿੰਘ ਨੱਚਣਾ ਦੀ ਬੇਟੀ ਹੈ। ਤੇ ਇਹ ਜਿਹੜੇ ਜਥੇ ਬਣਾਏ ਗਏ ਤੇ ਵਿਚਕਾਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੇ ਉਹਨਾਂ ਦੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ, ਭਾਈ ਦੁੰਨਾ ਸਿੰਘ ਹੰਡੂਰੀਆ, ਉਹਨਾਂ ਦਾ ਇੱਕ ਜਥਾ ਵੱਖਰਾ ਬਣਾਇਆ ਗਿਆ। ਮਾਤਾਵਾਂ ਤੇ ਭਾਈ ਮਨੀ ਸਿੰਘ ਜੀ ਉਹਨਾਂ ਦਾ ਵੱਖਰਾ ਜਥਾ ਹੈ। ਤੇ ਸਾਰਿਆਂ ਤੋਂ ਪਿੱਛੇ ਜਿਹੜੇ ਹੈ ਉਹ ਭਾਈ ਬੁੱਢਾ ਸਿੰਘ ਜੀ, ਬਾਬਾ ਬੁੱਢਾ ਨਹੀਂ ਭਾਈ ਬੁੱਢਾ ਸਿੰਘ ਜੀ, ਤੇ ਨਾਲ ਉਹਨਾਂ ਦੇ ਜਿਹੜੇ ਹਨ ਉਹ ਸਾਹਿਬਜ਼ਾਦਾ ਅਜੀਤ ਸਿੰਘ। ਇਸ ਤਰ੍ਹਾਂ ਇਹ ਸਾਰਾ ਵਹੀਰ ਜਦੋਂ ਤੁਰਦਾ, ਇੱਕ ਵਾਰੀ ਫੌਜਾਂ ਜਿਹੜੀਆਂ ਉਹ ਰਾਹ ਛੱਡਦੀਆਂ, ਕਿਉਂਕਿ ਉਹਨਾਂ ਨੇ ਕੀਤਾ ਸੀ ਵੀ ਅਸੀਂ ਜਿਹੜੇ ਆ ਗੁਰੂ ਮਹਾਰਾਜ ਨੇ ਚਲੇ ਜਾਣਾ ਤੇ ਆਪਾਂ ਇਹ ਰਾਹ, ਉਹਨਾਂ ਨੇ ਕੁਝ ਟਾਈਮ ਦੇ ਲਈ ਉਹ ਖਾਲੀ ਕੀਤਾ। ਤੇ ਉੱਥੋਂ ਜਦੋਂ ਰਾਤੋਂ ਰਾਤ ਨਿਕਲਣ ਲੱਗਿਆ, ਜੇ ਸ਼ਾਹੀ ਟਿੱਬੀ ਤੇ ਪਹੁੰਚੇ, ਸ਼ਾਹੀ ਟਿੱਬੀ ਜਿਹੜੀ ਹੈ ਉਹ ਕੀਰਤਪੁਰ ਸਾਹਿਬ ਤੋਂ 12 ਕੁ ਕਿਲੋਮੀਟਰ ਤੇ ਅਨੰਦਪੁਰ ਸਾਹਿਬ ਤੋਂ 12 ਕਿਲੋਮੀਟਰ ਤੇ ਕੀਰਤਪੁਰ ਸਾਹਿਬ ਤੋਂ ਜਿਹੜੀ ਹੈ ਉਹ 6-7 ਕਿਲੋਮੀਟਰ ਜਿਹੜੀ ਹੈ ਉੱਥੇ ਵਿਚਕਾਰ ਦਾ ਇਲਾਕਾ। ਤੇ ਉੱਥੇ ਜਦੋਂ ਅਜੇ ਪਹੁੰਚਦਾ ਹੀ ਸਾਰਾ ਵਹੀਰ ਚੱਲਿਆ ਹੋਇਆ ਤੇ ਉੱਥੋਂ ਪਿੱਛੇ ਹੀ ਜਿਹੜਾ ਆ ਇਹ ਜਦੋਂ ਸੈਨਾਵਾਂ ਨੂੰ ਇਹਨਾਂ ਨੇ ਆਪਣੇ ਜੋ ਕੀਤੇ ਹੋਏ ਵਾਅਦੇ, ਕੀਤੇ ਹੋਏ ਪ੍ਰੋਮਿਸ ਉਹ ਤੋੜ ਦਿੰਦੇ ਆ, ਤੇ ਫਿਰ ਪਿੱਛੇ ਜਿਹੜਾ ਹਮਲਾ ਕੀਤਾ ਜਾਂਦਾ ਇਹਨਾਂ ਦਾ। ਤੇ ਉਦੋਂ ਡਿਊਟੀ ਭਾਈ ਉਦੇ ਸਿੰਘ ਜੀ ਲਾਈ। ਭਾਈ ਉਦੇ ਸਿੰਘ ਜੀ ਬਹੁਤ ਬਹਾਦਰ ਯੋਧੇ ਸੀ। ਆਪਾਂ ਕਹਿ ਦਿੰਦੇ ਹਾਂ ਕਿ ਹਾਂ ਭਾਈ ਉਦੇ ਸਿੰਘ ਸੀ, ਆਪਾਂ ਕਿਹਾ ਕੱਲ੍ਹ ਵੀ ਗੱਲ ਕੀਤੀ ਸੀ ਕਿ 5 ਘੰਟੇ ਲਗਾਤਾਰ ਭਾਈ ਉਦੇ ਸਿੰਘ ਨੇ ਇਹ ਸ਼ਾਹੀ ਟਿੱਬੀ ਦੇ ਉੱਤੇ ਗੁਰਸਿੱਖਾਂ ਦੇ ਨਾਲ ਜੰਗ ਦੇ ਵਿੱਚ ਜੂਝੇ। 5 ਘੰਟੇ, 3 ਤੋਂ 5 ਘੰਟੇ ਸਿੱਖ ਜਿਹੜੇ ਇਤਿਹਾਸ ਦੱਸਦਾ ਹੈ ਕਿ ਉਹ ਇੰਨਾ ਟਾਈਮ ਜਿਹੜਾ ਹੈ ਉੱਥੇ ਜਿਹੜੇ ਜੂਝੇ ਗਏ।
ਤੇ ਬਾਕੀ ਜਿਹੜਾ ਵਹੀਰ ਅੱਗੇ ਜਾਂਦਾ, ਉਦੋਂ ਸਾਹਿਬਜ਼ਾਦਾ ਅਜੀਤ ਸਿੰਘ, ਭਾਈ ਬੁੱਢਾ ਸਿੰਘ ਇਹਨਾਂ ਦੇ ਨਾਲ ਹੈ ਉਦੋਂ। ਤੇ ਵਹੀਰ ਜਦੋਂ ਪਤਾ ਲੱਗਿਆ ਕਿ ਅੱਗੇ ਜਾਂਦਾ ਹੈ ਤੇ ਸਰਸਾ ਦੇ ਤੱਕਰ ਜਦੋਂ ਪਹੁੰਚਦੇ ਆ ਤੇ ਹੋਰ ਪਹਾੜੀ ਫੌਜਾਂ ਜਿਹੜੀਆਂ ਉਹ ਵੀ ਪਿੱਛਾ ਕਰਨ ਲੱਗ ਪਈਆਂ। ਇੰਨੇ ਦੇ ਵਿੱਚ ਹੀ ਜਿਹੜਾ ਭਾਈ ਜਦੋਂ ਉਦੇ ਸਿੰਘ ਜਿਹੜਾ ਹੈ ਉਹ ਲੜਦਾ ਲੜਦਾ ਸ਼ਹੀਦ ਹੋਇਆ ਤੇ ਉਹਦੇ ਸਿਰ ਦੇ ਉੱਤੇ ਕਲਗੀ ਤੇ ਉਹਨਾਂ ਨੇ ਜਿਹੜਾ ਚੋਲਾ ਪਹਿਨਿਆ ਹੋਇਆ ਸੀ, ਉਹਨਾਂ ਦੇ ਜਿਹੜੇ ਵਸਤਰ ਸੀ ਉਹ ਧੰਨ ਗੁਰੂ ਗੋਬਿੰਦ ਸਿੰਘ ਜੀ ਵਾਲੇ ਸੀ। ਤੇ ਉਹਨਾਂ ਨੇ ਜਦੋਂ ਮੁਗਲਾਂ ਨੇ ਉਹ ਭਾਈ ਉਦੇ ਸਿੰਘ ਜੀ ਲੜਦੇ ਲੜਦੇ ਸ਼ਹੀਦ ਹੋ ਗਏ ਤੇ ਉਹਨਾਂ ਦਾ ਸੀਸ ਜਿਹੜਾ ਕੱਟਿਆ ਗਿਆ ਤੇ ਕੱਟ ਕੇ ਉਹਨਾਂ ਨੇ ਜਦੋਂ ਉਹਨਾਂ ਦੀ ਪਹਿਚਾਣ ਤੇ ਬੜੇ ਖੁਸ਼ ਉਹਨਾਂ ਨੇ ਅਲੀ ਅਲੀ ਦੇ ਜੈਕਾਰੇ ਉਹਨਾਂ ਨੇ ਲਾਏ, ਬੜੇ ਖੁਸ਼ ਹੋ ਕੇ ਆਪਣੀ ਜਿਹੜੇ ਉਹਨਾਂ ਦੇ ਸੂਬੇਦਾਰ ਉਹਨਾਂ ਦੇ ਕੋਲ ਜਾਂਦੇ ਆ ਕਿ ਅਸੀਂ ਗੁਰੂ ਗੋਬਿੰਦ ਸਿੰਘ ਜੀ ਨੂੰ ਮਾਰ ਲਿਆ, ਅਸੀਂ ਗੁਰੂ ਗੋਬਿੰਦ ਸਿੰਘ ਜੀ ਨੂੰ ਮਾਰ ਲਿਆ, ਇੰਨੇ ਇੰਨੇ ਮਹੀਨਿਆਂ ਦੇ ਘੇਰੇ ਦੇ ਵਿੱਚ ਨਹੀਂ ਆਤਾ ਹੈ, ਹੁਣ ਅਸੀਂ ਉਹਨਾਂ ਨੂੰ ਫਤਿਹ ਕਰ ਲਿਆ। ਤੇ ਜਦੋਂ ਉਹ ਫਿਰ ਗਏ, ਜਦੋਂ ਪਛਾਣ ਕੀਤੀ ਗਈ, ਹੁਣ ਟਾਈਮ ਜਿਹੜਾ ਪਛਾਣ ਕਰਨ ਨੂੰ ਵੀ ਟਾਈਮ ਲੱਗਣਾ ਸੀ, ਇਸ ਤਰ੍ਹਾਂ ਨਹੀਂ ਸੀ ਵੀ ਉਹ ਜਿਹੜਾ ਵੀ ਕੁਝ ਕੁ ਟਾਈਮ ਦੇ ਵਿੱਚ ਜਦੋਂ ਉਹ ਆਪਣੇ ਤੰਬੂਆਂ ਦੇ ਵਿੱਚ ਗਏ, ਉਹਨਾਂ ਨੇ ਪਛਾਣ ਕੀਤੀ, ਉਹ ਨਿੰਮੋ ਝੂਣੇ ਹੋ ਗਏ ਕਿ ਇਹ ਜਿਹੜਾ ਸਿਰ ਹੈ ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਨਹੀਂ ਹੈ, ਇਹ ਸਿੱਖ ਦਾ ਸਿਰ ਹੈ ਕਿਸੇ ਦਾ। ਉਨੇ ਟਾਈਮ ਦੇ ਵਿੱਚ ਜਿਹੜੇ ਇਹ ਸਾਰਾ ਵਹੀਰ ਹੈ ਉਹ ਸਰਸਾ ਨਦੀ ਦੇ ਉੱਤੇ ਪਹੁੰਚਦਾ ਹੈ। ਸਰਸਾ ਨਦੀ ਜਿਹੜੀ ਟਾਈਮ ਟਾਈਮ ਦੇ ਉੱਤੇ ਵਗਦੀ ਹੁੰਦੀ ਸੀ, ਹੁਣ ਉਹਦੇ ਵਿੱਚ ਥੋੜ੍ਹਾ ਪਾਣੀ ਹੈ ਤੇ ਉਸ ਉਹ ਬਰਸਾਤੀ ਨਾਲਾ ਸੀ, ਬਹੁਤ ਪਾਣੀ ਉਹਦੇ ਵਿੱਚ ਭਰਿਆ ਹੋਇਆ ਸੀ। ਤੇ ਇੱਥੇ ਬੈਠ ਕੇ ਇਤਿਹਾਸ ਕਹਿੰਦਾ ਹੈ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿਹੜਾ ਹੈ ਉੱਥੇ ਆਪਣੀ ਆਸਾ ਕੀ ਵਾਰ ਦਾ ਕੀਰਤਨ ਪਾਠ ਜਾਂ ਨਿਤਨੇਮ ਵੀ ਕੀਤਾ ਮਹਾਰਾਜ ਨੇ। ਤੇ ਇੱਥੇ ਹੀ ਜਿਹੜੇ ਪਰਿਵਾਰ ਦੇ ਵਿੱਚ ਜਿਹੜੇ ਆ ਉਹ ਵਿਛੋੜੇ ਹੁੰਦੇ ਆ। ਇੱਕ ਜਿਹੜਾ ਜਥਾ ਹੈ ਭਾਈ ਬਚਿੱਤਰ ਸਿੰਘ ਜੀ ਤੇ ਉਹਨਾਂ ਦੇ ਨਾਲ 100 ਸਿੱਖ ਹੈ, ਉਹ ਜਿਹੜਾ ਪਾਰ ਕਰਕੇ ਸਰਸਾ ਅੱਗੇ ਪਹੁੰਚ ਜਾਂਦਾ ਹੈ। ਦੂਸਰਾ ਜਿਹੜਾ ਜਥਾ ਹੈ ਉਹ ਭਾਈ ਜੀਵਨ ਸਿੰਘ ਜੀ ਦੀ ਤੇ ਬੀਬੀ ਭਿੱਖਾ, ਉਹ ਝੱਖੀਆਂ ਦੀ ਜੂਹ ਦੇ ਵਿੱਚ ਜਿਹੜਾ ਆ ਉੱਥੇ ਲੜਦੇ ਲੜਦੇ ਸ਼ਹੀਦ ਹੋ ਜਾਂਦੇ ਆ। ਭਾਈ ਜੀਵਨ ਸਿੰਘ ਦੇ ਮੱਥੇ ਦੇ ਉੱਤੇ ਗੋਲੀ ਲੱਗਦੀ ਆ, ਚੜ੍ਹਾਈ ਕਰ ਜਾਂਦੇ ਆ, ਸ਼ਹੀਦ ਹੋ ਜਾਂਦੇ ਆ। ਤੇ ਤੀਸਰਾ ਜਿਹੜਾ ਭਾਈ ਉਦੇ ਸਿੰਘ ਹੁਣਾਂ ਦਾ ਜਿਹੜਾ ਜਥਾ ਸੀ ਉਹ 50 ਸਿੰਘਾਂ ਦੇ ਨਾਲ ਉੱਥੇ ਸ਼ਾਹੀ ਟਿੱਬੀ ਦੇ ਉੱਤੇ ਲੜਦੇ ਲੜਦੇ ਉੱਥੇ ਸ਼ਹੀਦ ਹੋ ਜਾਂਦੇ ਹਨ। ਜਿਹੜੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਤੇ ਉਹਨਾਂ ਦੇ ਨਾਲ ਜਿਹੜੇ ਸੇਵਾਦਾਰ ਸੀ ਉਹ ਸਰਸਾ ਪਾਰ ਨਹੀਂ ਕਰ ਸਕੇ। ਤੇ ਉਹ ਫਿਰ ਨਾਲ ਨਾਲ ਜਿੱਥੇ ਅੱਜ ਆਪਾਂ ਸਾਰੇ ਜਦੋਂ ਆਨਲਾਈਨ ਦੇਖਦੇ ਹਾਂ ਪ੍ਰੋਗਰਾਮ ਚੱਲਦੇ ਤੇ ਜਿਹੜੇ ਕੁੰਭੇ ਮਾਸ਼ਕੀ ਦੀ ਛੰਨ ਹੈ ਤੇ ਉਹ ਤੁਰ ਤੁਰ ਕੇ ਹੌਲੀ ਹੌਲੀ ਦੁੱਖਾਂ ਤਕਲੀਫਾਂ ਨੂੰ ਸਹਿੰਦੇ ਹੋਏ, ਉਦੋਂ ਮਾਤਾ ਜੀ ਦੀ ਉਮਰ ਜਿਹੜੀ ਹੈ ਉਹ 80 ਸਾਲ ਤੋਂ ਉੱਤੇ ਦੀ ਹੈ। ਦੋਨੋਂ ਬੱਚੇ 7 ਤੇ 9 ਸਾਲ ਤੇ ਮਾਤਾ ਜੀ ਦੀ ਉਮਰ ਤੇ ਨਾਲ ਸੇਵਾਦਾਰ ਉਹ ਫਿਰ ਉੱਧਰਲੇ ਪਾਸੇ ਚਲੇ ਜਾਂਦੇ ਆ। ਤੇ ਅੱਜ ਇੱਕ ਰੋਪੜ ਦੇ ਵਿੱਚ ਘਰ ਵੀ ਬਣਿਆ ਹੋਇਆ ਜਿੱਥੇ ਭਾਈ ਮਨੀ ਸਿੰਘ ਜੀ ਤੇ ਨਾਲ ਤੁਹਾਨੂੰ ਮਾਤਾ ਸੁੰਦਰ ਕੌਰ ਜੀ ਤੇ ਮਾਤਾ ਸਾਹਿਬ ਕੌਰ ਜੀ ਜਿਹੜੇ ਆ ਤੇ ਉਹਨਾਂ ਦੇ ਜਿਹੜੇ ਸੇਵਾਦਾਰ ਸੀ ਉਹ ਘਰ ਦੇ ਵਿੱਚ ਰੁਕਦੇ, ਉੱਥੋਂ ਫਿਰ ਉਹ ਦਿੱਲੀ ਚਲੇ ਜਾਂਦੇ ਆ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਇਹ ਸਾਰੇ ਫਿਰ ਇਹਨਾਂ ਦੇ ਨਾਲ ਜਿੰਨੇ ਸਿੰਘ ਬਚਦੇ ਆ ਉਹ ਕੋਟਲਾ ਨਿਹੰਗ ਦੇ ਘਰ ਦੇ ਵਿੱਚ ਪਹੁੰਚਦੇ ਆ। ਕਿਵੇਂ ਫਿਰ ਇੱਥੇ ਜਿਹੜੇ ਆ ਭਾਈ ਬਚਿੱਤਰ ਸਿੰਘ ਜੀ, ਉਹਨਾਂ ਦੀ ਸ਼ਹੀਦੀ ਹੁੰਦੀ ਹੈ, ਫਿਰ ਉਹਨਾਂ ਦਾ ਸੰਸਕਾਰ ਹੁੰਦਾ ਹੈ। ਕਿਵੇਂ ਬੀਬੀ ਮੁਮਤਾਜ ਹੈ ਜਿਹੜੀ 131 ਸਾਲ ਦੀ ਉਮਰ ਭੋਗ ਕੇ, ਜਿਹਨੇ ਆਪਣੇ ਆਪ ਨੂੰ, ਭਾਈ ਬਚਿੱਤਰ ਸਿੰਘ ਚੜ੍ਹਾਈ ਕਰ ਜਾਂਦੇ ਆ, ਪਰ ਉਹਨੇ ਆਪਣੇ ਆਪ ਨੂੰ ਜਿਹੜਾ ਕਿਹਾ ਸੀ ਕਿ ਮੈਂ ਇਹਨਾਂ ਦੀ ਪਤਨੀ ਹਾਂ, ਤੇ ਉਹਨਾਂ ਨੇ ਮੈਰਿਜ ਨਹੀਂ ਕਰਾਈ ਸੀ। 131 ਸਾਲ ਦੀ ਉਮਰ ਹੋ ਕੇ ਉਹ ਜਿਹੜੇ ਆ ਸਰੀਰ ਛੱਡ ਕੇ ਗਏ। ਉਹ ਸਾਰੀ ਸਾਖੀ ਤੇ ਜਿਹੜਾ ਭਾਈ ਕੋਟਲਾ ਨਿਹੰਗ ਹੈ, ਉਹ ਕਿਵੇਂ ਗੁਰੂ ਹਰਗੋਬਿੰਦ ਸਾਹਿਬ ਤੋਂ ਉਹਨਾਂ ਦੀ ਸਿੱਖੀ ਪਰਿਵਾਰ ਚੱਲਦਾ ਆ ਰਿਹਾ ਹੈ। ਉਸ ਤੋਂ ਪਹਿਲਾਂ ਵੀ ਉਹਨਾਂ ਦਾ ਸੁਲੇਮਾਨ ਖਾਨ ਜਿਹੜੇ ਹਨ, ਉਹ ਕਿਵੇਂ ਅਫਗਾਨਿਸਤਾਨ ਤੋਂ ਜਿਹੜੇ ਆ ਕੇ ਇਹ ਸਿੱਖੀ ਦੇ ਸ਼ਰਧਾਲੂ ਬਣਦੇ ਆ, ਤੇ ਕਿਵੇਂ ਜਿਹੜੇ ਹਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਉਹ ਸਾਰੇ ਜਿਹੜੇ ਹਨ ਚਮਕੌਰ ਸਾਹਿਬ ਦੇ ਵਿੱਚ ਪਹੁੰਚਦੇ ਆ, ਕਿਵੇਂ ਉੱਥੇ ਦਾ ਯੁੱਧ ਹੁੰਦਾ ਹੈ, ਉਹ ਸਾਰੀ ਆਪਾਂ ਕੱਲ੍ਹ ਦੇ ਦੀਵਾਨ ਦੇ ਵਿੱਚ ਵਿਚਾਰ ਕਰਾਂਗੇ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬੜੇ ਪ੍ਰੇਮ ਦੇ ਨਾਲ ਗੁਰਬਾਣੀ ਦੇ ਕੀਰਤਨ, ਗੁਰਮਤਿ ਵਿਚਾਰਾਂ ਸਰਵਣ ਕੀਤੀਆਂ ਹਨ। ਸਤਿਗੁਰੂ ਪਾਤਸ਼ਾਹ ਜੀ ਸਾਨੂੰ ਸਾਰਿਆਂ ਨੂੰ ਉਦਮ ਬਖਸ਼ਣ, ਸਾਰਿਆਂ ਨੂੰ ਬਲ ਬਖਸ਼ਣ, ਸਾਰਿਆਂ ਨੂੰ ਸਿੱਖੀ ਨਾਮਦਾਨ ਬਖਸ਼ਿਸ਼ ਕਰਨ, ਤਾਂ ਜੋ ਅਸੀਂ ਇਹ ਦੀਵਾਨ ਅਟੈਂਡ ਕਰੀਏ, ਹਾਜ਼ਰੀਆਂ ਭਰੀਏ। ਸਤਿਗੁਰੂ ਪਾਤਸ਼ਾਹ ਸਾਡੇ ਤੇ ਮਿਹਰ ਕਰਨ, ਸਾਨੂੰ ਅੰਮ੍ਰਿਤ ਦੀ ਦਾਤ ਬਖਸ਼ਣ, ਨਿਤਨੇਮ ਦੀਆਂ ਦਾਤਾਂ ਬਖਸ਼ਣ, ਸਾਡੀ ਕਹਿਣੀ ਕਰਨੀ ਇੱਕ ਹੋ ਜਾਵੇ, ਸਾਡਾ ਜਿਹੜਾ ਜੀਵਨ ਹੈ, ਜਿਹੜੇ ਇਹ ਸਿੱਖਾਂ ਦਾ ਅਸੀਂ ਸੁਣਦੇ ਹਾਂ, ਉੱਦਾਂ ਦੀ ਮਿਹਰ ਸਾਡੇ ਤੇ ਵੀ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।